ਗੰਦ ਸਪੈਸਲ ਤੋਂ ਵਾਪਸ ਗੱਡੀ ਜਾ ਰਹੀ ਹੈ ਜੀ, ਗੱਡੀ ਜਾ ਰਹੀ ਹੈ ਜੀ ਵਾਪਸ। 15-15 ਕਿਲੋ ਦੇ ਗੱਟੇ ਫੂਸ ਨਿਰਾ ਤੇ ਰਾਤਾਂ ਨੂੰ ਲੋਡ ਕਰਾਉਂਦੇ ਨੇ, ਸਰਕਾਰ ਨਾਲ ਧੋਖੇ ਕਰਦੇ ਨੇ ਲੋਕ।
ਇਹ ਹੁਣ ਇਹ ਵਾਪਸ ਕਰ ਰਹੇ ਨੇ ਇਹਦੇ ਵਿੱਚ?
ਹਾਂਜੀ, ਹਾਂਜੀ।
ਇਹ ਪਹਿਲਾਂ ਭਰੀ ਸੀ ਇਹ ਵਾਲੀ?
ਜੀ ਹਾਂ, ਸਾਨੂੰ ਚੌਂਤੀ ਸਵਾਈ, ਸਾਨੂੰ ਕੀ ਪਤਾ ਜੀ, ਸਾਡਾ ਗੱਟਾ ਲਾਹੁਣਾ ਹੁੰਦਾ ਲੇਬਰ ਨੇ।
ਅੱਛਾ, ਜਦੋਂ ਇਹ ਬੋਰੀ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਉੱਥੇ ਘੱਟ ਪਾ ਦਿੰਦੇ ਨੇ, ਉੱਥੇ 20 ਬੰਦੇ ਕੰਡੇ ਤੇ ਚੜ੍ਹਾਏ ਜੀ।
ਬੋਰੀ
ਕੰਡੇ ਤੇ ਟਰੱਕ ਤੇ ਚਾੜ੍ਹ ਕੇ ਫਿਰ ਕੰਡਾ ਕਰਿਆ ਜੀ ਇਹਨਾਂ ਨੇ ਸਟਾਫ ਨੇ ਉੱਥੇ।
ਅੱਛਾ।
20 ਬੰਦੇ ਚਾੜ੍ਹ ਕੇ 30 ਗੱਟੇ, 10 ਕੁਇੰਟਲ ਬਾਹਰ ਬਾਹਰ ਬੜਾ ਪੰਜ ਜੀ।
ਅੱਛਾ।
ਬਹੁਤ ਬਕਸਾ ਜਾ ਚੁੱਕਿਆ ਜੀ ਇਹ, ਬਹੁਤ ਜ਼ਿਆਦਾ ਬਕਸਾ ਜਾ।
Khabar sangrur ਤੋਂ ਹੈ, ਜਿੱਥੇ ਕਿ ਸਪੈਸ਼ਲ ਦੌਰਾਨ ਇੱਕ ਆੜ੍ਹਤੀਏ ਵੱਲੋਂ ਕਣਕ ਦੀਆਂ ਬੋਰੀਆਂ 'ਚ ਫੂਸ ਭਰ ਕੇ ਲੋਡ ਕਰਵਾਇਆ ਜਾ ਰਿਹਾ ਸੀ। ਜਿਉਂ ਹੀ ਲੇਬਰ ਨੂੰ ਇਸ ਦਾ ਪਤਾ ਚੱਲਿਆ ਤਾਂ ਲੇਬਰ ਨੇ ਮੀਡੀਆ ਅਤੇ ਅਧਿਕਾਰੀਆਂ ਸਾਹਮਣੇ ਇਸ ਦਾ ਖੁਲਾਸਾ ਕਰ ਦਿੱਤਾ। ਇਸ ਸਪੈਸ਼ਲ ਵਿੱਚ ਟ੍ਰੇਨ ਨੂੰ ਕਣਕ ਨਾਲ ਭਰਿਆ ਜਾ ਰਿਹਾ ਸੀ ਅਤੇ ਵੱਖ-ਵੱਖ ਸ਼ਹਿਰਾਂ ਤੋਂ ਇਹ ਕਣਕ ਆ ਰਹੀ ਸੀ, ਪਰ sangrur ਦੇ ਇੱਕ ਆੜ੍ਹਤੀਏ ਵੱਲੋਂ ਭੇਜੇ ਟਰੱਕਾਂ ਵਿੱਚ ਕਣਕ ਦੀ ਥਾਂ ਫੂਸ ਭਰਿਆ ਹੋਇਆ ਸੀ, ਜਿਸ ਦਾ ਵਜ਼ਨ ਵੀ ਬਹੁਤ ਘੱਟ ਸੀ, ਜਿਸ ਦੇ ਚੱਲਦੇ ਲੇਬਰ ਨੂੰ ਇਸ ਤੇ ਸ਼ੱਕ ਹੋ ਗਿਆ ਅਤੇ ਜਦੋਂ ਬੋਰੀਆਂ ਨੂੰ ਖੋਲ੍ਹ ਕੇ ਦੇਖਿਆ ਤਾਂ ਕਣਕ ਦੇ ਨਾਲ ਫੂਸ ਭਰ ਕੇ ਵਜ਼ਨ ਬਰਾਬਰ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਇਸ ਦੀ ਭਿਣਕ ਮੀਡੀਆ ਨੂੰ ਅਤੇ ਅਧਿਕਾਰੀਆਂ ਨੂੰ ਲੱਗ ਗਈ ਅਤੇ ਅਧਿਕਾਰੀਆਂ ਨੇ ਮੌਕੇ ਤੇ ਆ ਕੇ ਪੂਰੀ ਟ੍ਰੇਨ ਦੀ ਜਾਂਚ ਕੀਤੀ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਉਹਨਾਂ ਨੇ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨੂੰ ਇਸ ਦੀ ਜਾਂਚ ਦੇ ਹੁਕਮ ਦੇ ਦਿੱਤੇ ਹਨ ਅਤੇ ਉਧਰ ਮਹਿਕਮੇ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆੜ੍ਹਤੀਏ ਵੱਲੋਂ ਭੇਜੇ ਗਏ ਟਰੱਕਾਂ ਨੂੰ ਵਾਪਸ ਭੇਜ ਦਿੱਤਾ ਗਿਆ ਹੈ ਅਤੇ ਆੜ੍ਹਤੀਏ ਖਿਲਾਫ ਬਣਦੀ ਕਾਰਵਾਈ ਵੀ ਜਲਦ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਆੜ੍ਹਤੀ ਨੇ ਭਰਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਹ ਮਾਲ ਵਿੱਚੋਂ ਫੂਸ ਵੀ ਨਿਕਲ ਰਿਹਾ ਵਿੱਚੋਂ।
ਉਹੀ ਚੈੱਕ ਕਰ ਰਹੇ ਹਾਂ ਵੀਰ ਜੀ, ਜਿਹੜਾ ਮਾਲ ਜਿਹੜਾ ਇਹ ਆੜ੍ਹਤੀ ਦਾ ਹੋਊਗਾ ਪਤਾ ਲੱਗ, ਚੈੱਕ ਕਰ ਰਹੇ ਹਾਂ, ਉਹਤੇ ਕਾਰਵਾਈ ਕੀਤੀ ਜਾਊਗੀ ਬਣਦੀ।
ਇਹ ਪਤਾ ਲੱਗਿਆ ਕਿਹੜੇ ਆੜ੍ਹਤੀ ਦਾ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ।
ਨਾਮ ਕੀ ਤੁਹਾਡਾ, ਤੁਸੀਂ ਆਪਣੇ
ਮੇਰਾ ਪਦਮ ਮਿੱਤਲ।
ਆੜ੍ਹਤੀਆਂ ਨੇ ਗਲਤ ਕਣਕ ਪਾ ਕੇ ਭੇਜੀ।
ਕਿਸ ਨੇ?
ਅਸਲ ਗੱਲ ਕੀ ਆ, ਮੰਡੀ ਦੇ ਵਿੱਚੋਂ ਡਾਇਰੈਕਟ ਡਿਲੀਵਰੀ ਹੈ ਜੀ।
ਅੱਛਾ ਜੀ।
ਉਹਦੇ ਵਿੱਚ ਕੀ ਆ, ਜਿਵੇਂ ਆੜ੍ਹਤੀਏ ਮਗਰ ਮੂਹਰੋਂ ਗੱਡੀ ਚੈੱਕ ਹੋ ਗਈ, ਵਿੱਚ ਘਪਲਾ ਕਰਕੇ ਭੇਜ ਉਹਦੇ ਬਕਸ ਗੱਟੇ ਆਏ, ਇਹਨਾਂ ਨੇ ਲੱਭ ਲਏ, ਹੌਲਾ ਵਜਨ ਉਹ ਹੌਲਾ ਹੋਇਆ ਤਾਂ ਦੁਬਾਰਾ ਚੈੱਕ ਕਰਕੇ ਸਾਰੀ ਗੱਡੀ ਅਨਲੋਡ ਕਰਾ ਕੇ ਵਾਪਸ ਭੇਜੀ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁੱਖਾ।
ਸੁੱਖਾ, ਤੁਸੀਂ ਕਿਹੜੇ ਮਹਿਕਮੇ ਦੇ ਹੋ?
ਮੈਂ ਕਲੈਰੀਕਲ ਹਾਂ ਜੀ।
ਹੈਂ?
ਮੈਂ ਤਾਂ ਵੈਸੇ ਹੀ ਲਾਇਆ ਹੋਇਆ ਜੀ।
ਅੱਛਾ, ਕਲੈਰੀਕਲ।
ਕਿਹੜੇ ਹੈ ਕਿਹੜੇ ਸਟਾਫ ਦੇ ਹੋ ਤੁਸੀਂ?
ਕੌਣ ਜੀ?
ਮਤਲਬ ਮਹਿਕਮਾ ਕਿਹੜਾ ਤੁਹਾਡੇ ਕੋਲ?
ਮਹਿਕਮਾ ਮੇਰੇ, ਮੈਂ ਤੇ ਮਹਿਕਮੇ 'ਚ ਨਹੀਂ ਹੈਗਾ ਜੀ। ਮੈਂ ਚੈੱਕ ਕਰ ਰਿਹਾ ਜੀ, ਚੈੱਕ ਕਰਕੇ ਮੈਂ ਕਿਹੜੀ ਹੈ ਕਰਨਾ।
ਅੱਛਾ। ਨਾ ਫਿਰ ਤੁਹਾਨੂੰ ਕਿਹਨੇ ਕਿਹਾ ਕਿ ਇੱਥੋਂ ਚੈੱਕ ਕਰੋ? ਕਿਸੇ ਨੇ ਤਾਂ ਤੁਸੀਂ ਮਹਿਕਮੇ ਨੇ ਕਿਹਾ ਹੋਊਗਾ ਕਿ ਤੁਸੀਂ ਚੈੱਕ ਕਰੋ।
ਹਾਂ ਜੀ, ਹਾਂ ਹਾਂ ਹਾਂ, ਮੇਰੇ ਕੁਆਲਿਟੀ ਇੱਥੇ ਕੁਆਲਿਟੀ ਸਟਾਫ ਫਿਰ ਰਿਹਾ ਜੀ, ਉਹ ਕਹਿੰਦੇ ਚੈੱਕ ਕਰ, ਸਾਰੇ ਫਿਰ ਰਹੇ ਨੇ ਉਹ ਵੀ।
ਅੱਛਾ, ਤੁਹਾਡਾ ਨਾਮ ਕੀ ਹੈ?
ਹਾਂ, ਮੇਰਾ ਨਾਮ ਸੁੱਖਾ ਜੀ। ਸਾਰੇ ਆਲੇ ਦੁਆਲੇ ਫਿਰ ਰਹੇ ਨੇ ਲੱਭਦੇ ਜੀ, ਬੰਦੇ ਵੀ ਘੱਟ ਨੇ, ਉਹਦੇ ਕਰਕੇ ਨਹੀਂ ਮਿਲਿਆ।
ਠੀਕ ਹੈ।
ਚਲੋ ਵਿਕਰ ਸਿੰਘ ਜੀ।
ਅੱਛਾ, ਇਹ ਦੁਬਾਰਾ ਲੋਡ ਕਿਉਂ ਕਰ ਰਹੇ ਨੇ ਗੱਡੀ? ਕੀ ਹੋ ਗਿਆ?
ਇਹ ਜਮਾ ਗੰਦਾ ਮਾਲ ਹੈ ਜੀ, ਜਮਾ ਗੰਦਾ ਮਾਲ, ਜਮਾ ਗੰਦਾ।
ਮਾਲ ਖਰਾਬ ਆ ਜੀ, ਗੰਦਾ ਮਾਲ। ਮਾਲ ਗੰਦਾ ਆ ਗਿਆ ਨਾ ਜੀ, ਕੱਲ ਨੂੰ ਕੰਪਲੀਟ ਆ ਸਕਦੀ ਹੈ। ਬੰਦਿਆਂ ਨੇ ਖਾਣਾ। ਬਾਜਲ ਘੱਟ ਹੈ।
ਵਜਨ ਵੀ ਘੱਟ ਹੈ।
ਹਾਂਜੀ, ਬਾਦਲ 30 ਗੱਟਿਆਂ ਮਗਰ ਜੀ ਬਸ ਤੁਸੀਂ ਲਾ ਲਓ 15 ਕਾਊਂਟਰ ਬਣਦਾ ਜੀ, 5-5 ਕਾਊਂਟਰ ਬਾਦਲ ਆਉਂਦਾ।
ਇਹ ਕਿਹੜੇ ਆੜਤੀਏ ਦੀ ਹੋ ਸਕਦੀ ਹੈ ਇਹ?
ਆੜ੍ਹਤੀਏ ਬਾਰੇ ਨਹੀਂ ਪਤਾ ਲੱਗਾ ਜੀ ਸਾਨੂੰ, ਲੇਬਰ ਨੂੰ ਨਹੀਂ ਪਤਾ ਹੁੰਦਾ ਜੀ।
ਵੀ ਧੋਖਾ ਕਰ ਰਿਹਾ ਉਹ।
ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਸਪੈਸ਼ਲ ਭਰੀ ਨਾ ਜਾਵੇ। ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ ਮਹਿਕਮੇ ਨੇ। ਮਤਲਬ ਧੱਕੇਸ਼ਾਹੀ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ, ਅਸੀਂ ਇਹਨਾਂ ਨੂੰ ਕਹਿੰਦੇ ਸਪੈਸ਼ਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ ਜਦੋਂ ਮਾਲ ਫੜ ਕੇ, ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿੰਦਾ ਵੀ ਨਹੀਂ ਤਾਂ ਇਹ ਟਾਇਰ ਦੇ ਵਿੱਚ ਰਾੜ ਫਸਾਉਂਦੇ ਨੇ, ਰਾੜ ਫਸਾ ਕੇ ਬਹੁਤ ਵਜ਼ਨ ਵੱਧਦਾ, ਜਿਹੜਾ ਮਤਲਬ 50 ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ 50 ਗੱਟਿਆਂ ਦਾ 25 ਕੁਇੰਟਲ ਵਜ਼ਨ ਬਣਦਾ ਜੀ। ਉੱਥੇ ਸਾਰੀ 12 ਰਹਿੰਦਾ ਜੀ, ਇੱਕ ਟਰੱਕ ਦੇ ਵਿੱਚ ਇੰਨਾ ਇੰਨਾ ਵਜ਼ਨ ਘੱਟ ਆਉਂਦਾ। ਇਹ ਬਹੁਤ ਹੀ ਜ਼ਿਆਦਾ ਗੰਦ ਰਲ ਮਿਲ ਕੇ ਐਫਸੀ ਦਾ ਵੀ ਸਟਾਫ ਵਿੱਚ ਹੁੰਦਾ ਜੀ, ਮਗਰੋਂ ਆੜ੍ਹਤੀਆ ਵੀ ਜਿਹੜੇ 50 ਸਾਡੇ ਸਾਰੇ ਰਲ ਮਿਲ ਕੇ ਕੰਮ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਗੰਦ ਪੈਂਦਾ ਉਰੇ ਸਾਡੇ ਵਾਸਤੇ। ਉਰੇ ਲੇਬਰ ਵਾਸਤੇ ਨਾ ਕੋਈ ਬਾਥਰੂਮ ਹੈ, ਨਾ ਕੋਈ ਸਟੈਂਡ ਹੈ ਜੀ, ਨਾ ਮੋਟਰਸਾਈਕਲ ਖੜਾਉਣ ਨੂੰ ਥਾਂ ਉਰੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਉਰੇ ਟਰੱਕ ਕੋਲੇ ਨਹੀਂ ਖੜਦਾ ਕੋਈ, ਗਿਣਤੀ ਵੀ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਡੈਮਰੇਜ ਪਾਇਦਾ ਸਾਰੇ ਇਹ ਸਾਡੇ ਤੇ ਪਾ ਦਿੰਦੇ ਨੇ। ਆਹ ਡੈਮਰੇਜ ਇਹਨਾਂ ਦੀ ਕਰਤੂਤ ਦੇ ਕਾਰਨ ਪੈਂਦਾ ਤੇ ਸਜ਼ਾ ਅਸੀਂ ਫੜੇ ਨੇ। ਇਹ 40-40 ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਸਾਡਾ ਠੇਕੇਦਾਰ ਕੱਟ ਲੈਂਦਾ ਇਹਨਾਂ ਦੀ ਕਰਤੂਤ ਦੇ ਕਾਰਨ। ਗੱਡੀਆਂ ਦੀ ਇਹ ਜ਼ਿੰਮੇਵਾਰੀ ਇਹ ਨਹੀਂ ਸਮਝਦੇ, ਜ਼ਿੰਮੇਵਾਰੀ ਦੇ ਇਹਨਾਂ ਦੇ ਕਾਰਨ ਡੈਮਰੇਜ ਸਾਡੇ ਲੇਬਰ ਤੇ ਪੈਂਦਾ। ਸਾਡਾ ਲੇਬਰ ਉੱਥੇ ਵਿਹਲੇ ਬੈਠੇ ਨੇ ਸਾਰਾ। 50-50 ਗੱਟੇ ਲੂਜ਼ ਬਹੁਤ ਖਰਾਬ ਆ ਰਹੇ ਨੇ ਫੂਸ ਦੇ ਨਾਲ। ਅਸੀਂ ਸਾਡੇ ਨੂੰ ਪਹਿਲਾਂ ਦਿਖਾਈਆਂ ਤੇ ਆਹ ਬੁਲਾ ਕੇ ਪੱਤਰਕਾਰ ਅਸੀਂ ਬੁਲਾਇਆ, ਮੈंने ਬੁਲਾਇਆ ਪੱਤਰਕਾਰ, ਕੋਈ ਇਹ ਸੁਣਵਾਈ ਨਹੀਂ ਕਰਦਾ, ਮਹਿਕਮਾ ਕੋਈ ਸੁਣਵਾਈ ਨਹੀਂ ਕਰਦਾ। ਜਦੋਂ ਕੰਡੇ ਤੇ ਵੇਟ ਘਟਦਾ, ਇਹ ਕੀ ਕਰਦੇ ਨੇ ਤਾਂ ਰਾਡ ਫਸਾ ਲੈਂਦੇ ਉਹ ਦਾ ਸਟਾਫ ਆ ਉਹਨੂੰ ਪੂਰਾ ਕਰਦਾ, ਨਹੀਂ 10-10 ਬੰਦੇ ਇਹ ਵਿੱਚ ਚੜਾਉਂਦੇ ਨੇ ਗੱਡੀ ਦੇ। ਇਹ ਰਲ ਮਿਲ ਕੇ ਰਲੀ ਮਿਲੀ ਭੁਗਤ ਹੋ ਰਹੀ ਹੈ, ਨਹੀਂ ਆ ਨਹੀਂ ਸਕਦਾ। ਅਸੀਂ ਇਹਨਾਂ ਨੂੰ ਕਹਿੰਦੇ ਵੀ ਸਿੱਧੀਆਂ ਸਪੈਸ਼ਲਾਂ ਨਾ ਭਰਾਓ, ਗੰਦ ਆਉਂਦਾ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅੱਜ ਜਦੋਂ ਅਸੀਂ ਪੱਤਰਕਾਰ ਬੁਲਾ ਕੇ ਉਰੇ ਇਹ ਫੜੇ ਨੇ, ਪਹਿਲੀ ਵੀ ਸਪੈਸ਼ਲ ਅਸੀਂ ਰੋਕੀ ਸੀ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ।
ਚਾਰ ਟਰੱਕ ਆਏ ਸੀਗੇ ਫੂਸ ਦੇ ਵਿੱਚ, ਫੂਸ ਭਰਿਆ ਸੀਗਾ ਵਿੱਚ ਵਿੱਚ। ਸਾਨੂੰ ਪਤਾ ਲੱਗਿਆ ਵੀ ਉਰੇ ਫੂਸ ਭਰਿਆ ਸੀਗਾ, ਤਾਂ ਅਸੀਂ ਚਾਰ ਦੇ ਚਾਰ ਟਰੱਕ ਸਾਰੇ ਵਾਪਸ ਭੇਜੇ ਵੀ ਅਸੀਂ ਉਰੇ ਨਹੀਂ ਭਰਨਾ ਹੈਗਾ ਟਰੱਕ। ਪਨਗਰੇਨ ਦੀ ਏਜੰਸੀ ਤੋਂ ਆਏ ਸੀ, ਪਨਗਰੇਨ ਦੀ ਸਪੈਸ਼ਲ।
ਨਹੀਂ, ਸਪੈਸ਼ਲ ਲੱਗੀ ਆ ਤੇ ਕਿੰਨੇ ਟਰੱਕ ਇਹਦੇ ਵਿੱਚ ਜਾਣੇ ਨੇ, ਕਿੱਥੇ ਜਾਣੇ ਨੇ, ਕੀ ਉਹ ਸਾਰਾ ਜੀ?
ਇਹ 'ਚ 260 ਦੇ ਕਰੀਬ ਪੈਂਦਾ ਟਰੱਕ। ਛੋਟਾ ਲੋਡ ਹੈ, ਕਪੈਸਿਟੀ ਆਉਂਦੀ, ਕਪੈਸਿਟੀ ਦੇ ਹਿਸਾਬ ਨਾਲ ਪੈਂਦਾ। ਵੱਡਾ ਲੋਡ ਆਵੇ ਉਹਦੀ ਅਲੱਗ ਕਪੈਸਿਟੀ ਹੁੰਦੀ, ਛੋਟੇ ਦੀ ਅਲੱਗ ਕਪੈਸਿਟੀ ਹੁੰਦੀ।
ਕਿੰਨੀ ਆਉਂਦੀ ਹੈ ਟ੍ਰੇਨ ਦੇ ਵਿੱਚ?
260 ਟਰੱਕ ਆਉਂਦੇ ਨੇ।
ਜੇ ਆਪਾਂ ਗੱਲ ਕਰੀਏ ਕਿ ਟ੍ਰੇਨ 'ਚ ਤਾਂ ਮਾਲ ਲੋਡ ਹੋ ਚੁੱਕਿਆ ਸੀਗਾ, ਜਦੋਂ ਰੋਲਾ ਪਿਆ ਉਸ ਤੋਂ
ਨਹੀਂ, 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 ਲੋਡ ਨਹੀਂ, ਉਹ ਤਾਂ ਲੋਡ ਹੋ ਰਿਹਾ ਸੀਗਾ।
ਤੁਹਾਨੂੰ ਇਨਫੋਰਮੇਸ਼ਨ?
ਸਾਨੂੰ ਪਤਾ ਚੱਲਿਆ, ਲੇਬਰ ਨੇ ਨਾਲ ਦੀਆਂ ਦੱਸਿਆ ਵੀ ਇਹ ਮਾਲ ਗਲਤ ਹੈ। ਅਸੀਂ ਨਾਲ ਦੀਆਂ ਟਰੱਕ ਰੋਕੇ, ਸਾਰੇ ਟੈਕਨੀਕਲ ਵਾਲਾ ਜਿਹੜਾ ਸਟਾਫ ਹੈ, ਟੈਕਨੀਕਲ ਵਾਲਾ ਸਟਾਫ ਚੈੱਕ ਕਰਦਾ ਵੀ ਮਾਲ ਸਹੀ ਹੈ ਜਾਂ ਗਲਤ ਹੈ। ਅਸੀਂ ਤਾਂ ਲੋਡਿੰਗ ਵਾਲੇ ਹਾਂ ਤੇ ਉਹ ਟੈਕਨੀਕਲ ਵਾਲਿਆਂ ਨੇ ਚੈੱਕ ਕੀਤਾ ਤਾਂ ਅਸੀਂ ਬੁਲਾ ਲਏ ਨਾਲ ਦੇ ਨਾਲ ਵੀ ਆਓ, ਸਾਰਾ ਗਲਤ ਆ ਰਿਹਾ ਮਾਲ ਇਹ। ਉਹ ਚਾਰ ਟਰੱਕ ਸਾਡੇ ਚੈੱਕ ਕਰਾਏ, ਨਾਲ ਦੀਆਂ ਚਾਰ ਦੇ ਚਾਰ।
ਕਿਹੜੇ ਆੜਤੀ ਤੇ ਤੁਹਾਨੂੰ ਮਾਲ ਆਇਆ ਜੀ?
ਇਹ ਨਾਮ
ਕੋਈ ਨਿੱਜੀ ਕੰਪਨੀ ਚੋਂ ਆਇਆ, ਆੜਤੀ ਦਾ ਕਿੱਥੋਂ ਆਇਆਗਾ?
ਆੜਤੀ ਦੇ, ਆੜਤੀ ਤੋਂ।
ਕਿਹੜਾ?
ਸਿੱਧਾ ਡਾਇਰੈਕਟ ਚੋਂ ਆ ਰਿਹਾ, ਮਹਿਲਾ ਰੋਡ ਤੇ ਹੈ ਫੜ ਉਹਦਾ, ਉਹਦੇ ਪੱਠੇ ਦੇ ਸਾਹਮਣੇ।
ਕੀ ਨਾਮ ਹੈ?
ਨਾਮ ਕੀ ਨਾਮ ਹੈ? ਨਾਮ ਦੱਸੀ। ਜਸਰਾਉ ਵਾਲੇ ਦੇ। ਜਸਰਾਉ ਵਾਲੇ ਦੇ।
ਆਪਾਂ ਮਹਿਕਮੇ ਵੱਲੋਂ ਕੀ ਕਾਰਵਾਈ ਹੋ ਰਹੀ ਹੈ ਜੀ ਹੁਣ?
ਮਹਿਕਮੇ ਵੱਲੋਂ ਸਾਨੇ ਲਿਖ ਕੇ ਦੇਤਾ ਸਾਡੇ ਮੈਨੇਜਰ ਸਾਹਿਬ ਨੂੰ, ਸਾਨੇ ਰਿਫੰਡ ਕੀਤਾ ਉੱਥੇ ਨਾਲ ਦੀਆਂ ਜਦੋਂ ਵਾਪਸ ਭੇਜੇ ਟਰੱਕ ਜਿਹੜੇ, ਸਾਡੇ ਮੈਨੇਜਰ ਸਾਹਿਬ ਅੱਗੇ ਡੀਐਮ ਸਾਹਿਬ ਨੂੰ ਦੇਣਗੇ, ਡੀਐਮ ਸਾਹਿਬ ਡੀਐਫਐਸਸੀ ਨੂੰ ਦੇਣਗੇ।
ਇੰਸਪੈਕਟਰ ਸਾਹਿਬ, ਜੇ ਮੰਨ ਲਓ ਕਿ ਮਾਲ ਤੁਹਾਨੂੰ ਨਾ ਇਨਫੋਰਮੇਸ਼ਨ ਮਿਲਦੀ, ਮਾਲ ਤਾਂ ਫਿਰ ਐਂ ਚਲੇ ਜਾਂਦਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਸੀ ਜੀ?
ਅਸੀਂ ਵੀ ਤਾਂ ਨਾਲ ਹੀ ਖੜੇ ਹਾਂ ਜੀ। ਅਸੀਂ ਆਪ ਦੇਖ ਰਹੇ ਹਾਂ, ਜਦੋਂ ਸਾਨੂੰ ਪਤਾ ਵੀ ਗਲਤ ਮਾਲ ਆ, ਅਸੀਂ ਤਈਓ ਨਾਲ ਦੇ ਨਾਲ ਭੇਜਿਆ। ਅਸੀਂ ਲੋਕਾਂ ਦੀ
ਕੀ ਆੜਤੀ ਤੇ ਕੀ ਐਕਸ਼ਨ ਹੋਵੇਗਾ ਜੀ?
ਆੜਤੀ ਦੇ ਸਾਡੇ ਡੀਐਮ ਸਾਹਿਬ ਕਰਨਗੇ, ਅਸੀਂ ਮੈਨੇਜਰ ਸਾਹਿਬ ਸਾਡੇ ਡੀਐਮ ਸਾਹਿਬ ਨੂੰ ਲਿਖ ਕੇ ਦੇਣਗੇ, ਡੀਐਮ ਸਾਹਿਬ ਡੀਐਫਐਸਸੀ ਨੂੰ ਲਿਖ ਕੇ ਦੇਣਗੇ।
ਬਾਕੀ ਬੋਗੀਆਂ ਦੇ ਵਿੱਚ ਮਾਲ ਉਹ ਠੀਕ ਹੈ?
ਨਹੀਂ, ਉਹਦੇ ਚ ਉਹ ਠੀਕ ਹੈ।
ਤੁਹਾਡੀ ਗਾਰੰਟੀ, ਅਸੀਂ ਦੇਖੋ ਇਹ ਦੁਬਾਰਾ ਕਰਾਉਣਾ।
ਨਾ ਨਾ ਜੀ, ਠੀਕ ਹੈ ਜੀ। ਇਹ ਮੇਰੇ ਦੇਖੋ, ਗੱਲ ਸੁਣ ਲਓ, ਟੈਕਨੀਕਲ ਨੇ ਨਾ ਨਾ, ਟੈਕਨੀਕਲ ਸਟਾਫ ਨੇ ਸਾਡਾ ਜਿਹੜਾ
ਆਪਣੀ ਤੇ ਜ਼ਿੰਮੇਵਾਰੀ ਨਾ ਲਓ।
ਕਿੰਨੀ ਬੋਗੀਆਂ ਚੈੱਕ ਕੀਤੀਆਂ ਨੇ ਜਿਹੜੀਆਂ ਹੁਣ ਚਾਰ ਟਰੱਕ ਤੋਂ ਬਿਨਾਂ ਵੀ ਕੀਤੀਆਂ ਨੇਗੀਆਂ?
ਕਿਹੜੇ? ਹਾਂਜੀ ਹਾਂ, ਸਾਰੇ ਉਹ ਟੈਕਨੀਕਲ ਜਿਹੜਾ ਸਟਾਫ ਹੈ ਸਾਡਾ, ਉਹ ਟੈਕਨੀਕਲ ਸਟਾਫ ਹੀ ਚੈੱਕ ਕਰਕੇ ਭੇਜਦਾ ਵੀ ਇਹ ਚ ਮਾਲ ਸਹੀ ਹੈ ਜਾਂ ਸਹੀ।
ਕਰਦਾ ਤੁਸੀਂ ਹੁਣ ਇੱਕ ਮਿੰਟ ਜੀ, ਤੁਹਾਡੇ ਵੱਲੋਂ ਪੁੱਛ
ਜਿਹੜੀ ਹੁਣ ਆਹ ਕਣਕ ਦੀਆਂ ਬੋਰੀਆਂ ਚੈੱਕ ਕੀਤੀਆਂ ਨੇ, ਇਹਨਾਂ ਚੋਂ ਕਣਕ ਘੱਟ ਨਿਕਲੀ ਹੈ, ਇਹ ਵੀ ਤਾਂ ਬੋਗੀਆਂ ਵਿੱਚੋਂ ਕੱਢੀ ਹੈ।
ਨਹੀਂ, ਸਾਡਾ, ਮੈਂ ਦੱਸਦਾ, ਇਹ ਸਾਡਾ ਕੰਡੇ ਤੇ ਜਿਹੜਾ ਵਜਨ ਆਇਆ, ਕੰਡੇ ਤੇ ਬਿਲਕੁਲ ਸਹੀ ਵਜਨ ਆਇਆ ਸਾਡਾ, ਗੱਲ ਸੁਣ ਕੇ ਚੱਲੋ। ਉਸ ਤੋਂ ਬਾਅਦ ਉਰੇ ਆਇਆ, ਰਸਤੇ 'ਚ ਜਿਵੇਂ ਚੋਰੀ ਹੋ ਗਈ ਜਾਂ ਕੁਝ ਵੀ ਹੋ ਗਿਆ, ਉਹ ਸਾਨੂੰ ਜਾਂ ਪਿੱਛੋਂ ਫੜ ਤੋਂ ਘੱਟ ਵਜਨ ਆਇਆ, ਉਹ ਲੱਗ ਗਿਆ, ਉਹ ਕੰਡੇ ਤੋਂ ਪਤਾ ਲੱਗੂਗਾ।
ਮਤਲਬ ਉਹ ਤਾਂ ਤੁਹਾਨੂੰ ਆਈਡੀਆ ਹੋ ਗਿਆ ਨਾ, ਦੋ ਬੋਰੀਆਂ ਤੁਹਾਡੇ ਸਾਹਮਣੇ ਅਸੀਂ ਵੇਟ ਕਰਾਈਆਂ।
ਨਹੀਂ, ਵੇਟ ਕਰਾਈਆਂ।
6 ਕਿਲੋ, 7 ਕਿਲੋ ਘੱਟ ਹੈ ਨਾ ਉਹਨਾਂ 'ਚ?
ਨਹੀਂ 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 ਨਹੀਂ, ਮੈਂ ਕਹਿ ਰਿਹਾ ਵੀ ਘੱਟ ਹੈ ਜਾਂ ਕੁਝ ਵੀ ਹੈ ਉਹ 'ਚ ਮੈਂ
ਦੱਸੋ ਨਾ ਆਪਣੇ ਸਾਹਮਣੇ ਇਹਦੇ 'ਚ ਕੀ ਹੈ, ਘੱਟ ਹੈ ਜਾਂ ਨਹੀਂ, ਦੱਸ ਦਿਓ।
ਘੱਟ ਮਾਲ ਨਿਕਲਿਆ ਜੀ।
ਜੋ ਘੱਟ ਨਿਕਲੀ ਹੈ।
ਨਹੀਂ, ਮੈਂ ਤਾਂ ਗਿਆ ਨਹੀਂ ਨਾ ਉੱਥੇ ਦੇਖਣ ਜੀ, ਮੈਂ ਨਹੀਂ ਗਿਆ ਸਿੱਕੋ ਸਾਹਿਬ, ਇਹ ਨਾ ਮੈਂ ਉੱਥੇ ਦੇਖਣ ਨਹੀਂ ਗਿਆ।
ਹਾਂ, ਹੁਣ
ਨਾ ਮੈਂ ਕਦੀ ਮੈਂ ਚੈੱਕ ਕਰ ਸਕਦਾ ਜੀ, ਉਹ ਤਾਂ ਆਪਣੇ ਪਨਗਰੇਨ ਵਾਲੇ ਦਿਖਾਣਗੇ ਜੀ।
ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ, ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ। ਏਜੰਸੀ ਜਿਸ ਤਰ੍ਹਾਂ ਹੈਗੀਆਂ, ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਤੇ ਸਾਨੂੰ ਹਰ ਕਾਫੀ ਸਟੇਸ਼ਨ ਦੇ ਵਿੱਚ ਲਹਿਰਾ, ਮੂਨਕ, ਸੁਨਾਮ, sangrur, ਹਰ ਦਿਨ ਥੋੜੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ ਤੇ ਜਾਂਦੀ ਹੈ। ਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ ਹੈ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਝ ਹੁੰਦਾ।
ਉੱਥੇ
ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੀ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੋਇਆ ਸਾਮਾਨ।
ਰਜੇਸ਼ ਬਾਂਸਲ ਮੇਰਾ ਨਾਮ ਹੈ ਜੀ, ਇੰਸਪੈਕਟਰ ਮੈਂ ਪਨਗਰੇਨ sangrur.
ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ ਜੀ। ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ 'ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ, ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ sangrur ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਝ ਟਰੱਕਾਂ ਦੇ ਵਿੱਚ ਪਾਈਆਂ ਗਈਆਂ, ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ, ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੀ ਉੱਥੋਂ ਆ ਰਹੀ ਹੈ 55,000 ਬੋਰੀ, ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਨੇ ਗਲਤ ਕੰਮ ਕੀਤਾ ਹੈ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਵਜਨ ਦੀ ਗੱਲ ਕਰੀਏ ਇੰਸਪੈਕਟਰ ਸਾਹਿਬ, ਵਜਨ ਵੀ ਘੱਟ ਆ ਰਿਹਾ ਹੈ, ਇਹ ਇੱਕ ਬੋਰੀ 7-7 ਕਿਲੋ ਵਜਨ ਘੱਟ ਹੈ।
ਦੇਖੋ, ਜਿਹੜਾ ਵਜਨ ਹੈ, ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ ਹੈ।
ਕੀ ਉਹਦੇ ਕੀ ਕਾਰਵਾਈ ਹੋਊਗੀ ਜੀ ਹੁਣ ਜਦੋਂ ਇਹ ਚੋਰੀ ਫੜੀ ਗਈ ਉਹਦੀ?
ਜੀ ਹਾਂ।
ਟਰੱਕ ਵਾਪਸ ਭੇਜ ਦੇ ਜੀ?
ਟਰੱਕ ਵਾਪਸ ਭੇਜੇ ਗਏ ਨੇ।
ਕਿਉਂ ਭੇਜੇਗੀ ਉਹਦੀ ਕਾਰਵਾਈ ਕਦੋਂ?
ਕਿਉਂਕਿ ਕਾਰਵਾਈ ਤੋਂ ਬਾਅਦ ਹੀ ਹੋਣਾ ਜੀ। ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ।
ਜਦੋਂ ਟਰੱਕ ਆਉਂਦੇ ਨੇ ਕਿ ਚੈੱਕ ਨਹੀਂ ਕੀਤਾ ਜਾਂਦਾ ਉਹਨਾਂ ਦਾ?
ਕੱਲੀ ਕੱਲੀ ਬੋਰੀ ਚੈੱਕ ਕਰਨਾ ਕੋਈ ਸੰਭਵ ਨਹੀਂ ਹੈ। ਵਜਨ ਚੈੱਕ ਕੀਤਾ, ਟਰੱਕ ਦਾ ਪੂਰੇ ਦਾ ਵਜਨ ਕੀਤਾ ਜਾਂਦਾ ਜੀ। ਜੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ ਹੈ। ਜਿਹੜਾ ਟਰੱਕ ਦਾ ਵਜਨ ਬਣਦਾ, 300 ਬੋਰੀ ਇੱਕ ਟਰੱਕ 'ਚ ਪੈ ਰਹੀ ਹੈ, ਉਹਦਾ ਵਜਨ 150 ਕੁਇੰਟਲ ਆਉਣਾ ਚਾਹੀਦਾ। ਜੇ ਉਹ ਵਜਨ ਘੱਟ ਆਊਗਾ ਤਾਂ ਉਸ ਆੜ੍ਹਤੀਏ ਦੀ ਉਨੀ ਪੇਮੈਂਟ ਕੱਟ ਲਈ ਜਾਊਗੀ। ਇਹ ਟਰੱਕ ਕੱਲਾ ਕੱਲਾ ਤੁਲ ਕੇ ਆਇਆ, ਕੱਲੀ ਕੱਲੀ ਬੋਰੀ ਤੋਲਣਾ ਕਿਸੇ ਵੀ ਸੰਭਵ ਨਹੀਂ ਹੈ, ਨਾ ਕੱਲੀ ਕੱਲੀ ਬੋਰੀ ਚੈੱਕ ਕਰਨਾ ਸੰਭਵ ਹੈ। 55,000 ਬੋਰੀ 8 ਘੰਟਿਆਂ ਦੇ ਵਿੱਚ ਭਰ ਕੇ ਲੋਡ ਕਰਕੇ ਭੇਜਣੀ ਹੈ ਤਾਂ ਉਹ ਇਹ ਸੰਭਵ ਨਹੀਂ ਹੈ।
ਨਹੀਂ, ਤੁਹਾਨੂੰ ਨੀ ਲੱਗਦਾ ਕਿ ਸਿਹਤ ਨਾਲ ਖਿਲਵਾੜ ਹੋਊਗਾ ਜੇ ਕੋਈ ਕੀ ਆੜ੍ਹਤੀਏ ਦੇ ਖਿਲਾਫ ਕੀ ਐਕਸ਼ਨ ਲਊਗਾ ਕਿ ਆੜ੍ਹਤ ਕੈਂਸਲ ਕੀਤੀ ਜਾਊਗੀ?
ਬਿਲਕੁਲ, ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ। ਉਹਦਾ ਲਾਇਸੈਂਸ ਸਸਪੈਂਡ ਕੀਤਾ ਜਾਊਗਾ ਜੀ, ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਇਹਦੇ ਮਾਰਕੀਟ ਕਮੇਟੀ ਦੇ ਹਦਾਇਤਾਂ ਅਨੁਸਾਰ ਆੜ੍ਹਤੀ ਦਾ ਲਾਇਸੈਂਸ ਮਾਰਕੀਟ ਕਮੇਟੀ ਦੁਆਰਾ ਜਾਰੀ ਕੀਤਾ ਜਾਂਦਾ, ਉਹ ਕਾਰਵਾਈ ਸਵੇਰ ਤੱਕ ਉਹਦੇ ਉੱਤੇ ਕਰ ਦਿੱਤੀ ਜਾਊ।
ਸਰ, ਜੋ ਅਫਸਰ ਇੱਥੇ ਚੈੱਕ ਕਰ ਰਿਹਾ ਹੁੰਦਾ, ਉਹ ਤੇ ਕੀ ਕਾਰਵਾਈ ਹੋਊਗੀ?
ਕਿਤੇ ਜੀ?
ਜਿਹੜਾ ਇੱਥੇ ਮੌਕੇ ਦਾ
ਮੌਕੇ ਦਾ ਅਫਸਰ ਹੁੰਦਾ।
ਦੇਖੋ, ਉਹਦੇ ਤੇ ਕੀ ਹੈ, ਦੇਖੋ ਜੋ ਪਿੱਛੇ ਭਰ ਕੇ ਉਹ ਚੈੱਕ ਕਰ ਰਿਹਾ, ਜੋ ਜੋ ਕਮੀ ਪੇਸ਼ੀ ਉਹਨੇ ਕੱਢ ਕੇ ਦੱਸੀ ਹੈ, ਉਹ ਉਹਨੇ ਲੋਕਾਂ ਨੂੰ ਦੱਸਿਆ ਵੀ ਇਹ ਗਲਤ ਮਾਲ ਭੇਜਿਆ ਗਿਆ, ਉਹਨੂੰ ਵਾਪਸ ਭੇਜਿਆ ਗਿਆ, ਉਹਦੇ ਤੱਕ ਕਾਹਦਾ ਐਕਸ਼ਨ ਕੀਤਾ
ਇੱਕ ਕੁਐਸਚਨ ਮੈਂ ਸਰ ਕਾਮਨ ਕਰ ਦਿੰਦਾ ਕਿ ਦੋ ਬੋਰੀਆਂ ਜਾਂ ਤੁਸੀਂ ਵੇਟ ਕਰਾਇਆ, 6-6 ਕਿਲੋ, 7-7 ਕਿਲੋ ਘੱਟ ਨਿਕਲਿਆ।
ਜੀ, ਜੀ।
ਇਹ ਕੀ ਗਰੰਟੀ ਹੈ ਕਿ ਬਾਕੀ ਚ ਘੱਟ ਨਹੀਂ ਹੋਊਗਾ?
ਵੀਰ ਜੀ, ਜਿਹੜਾ ਕੰਡਾ ਹੋ ਗਿਆ ਟਰੱਕਾਂ ਦਾ, ਮੈਂ ਉਹਦਾ ਫਿਰ ਵਜਨ ਉੱਥੇ ਘੱਟ ਵੀ ਆਇਆ ਹੋਊਗਾ ਜੀ।
ਇਹ ਵੀ ਕੰਡਾ ਹੋ ਕੇ ਆਇਆ ਸੀ? ਨਹੀਂ ਆਇਆ।